ਤੁਸੀਂ ਰਿਪੋਰਟ ਆਪਣੇ ਅਫਸਰਾਂ ਨੂੰ ਇਹ ਭੇਜਤੀ ਵੀ ਸਾਡਾ ਰਾਜੀਨਾਮਾ ਹੋ ਗਿਆ ਪ੍ਰੈਸ ਨਾਲ, ਪੱਤਰਕਾਰਾਂ ਨਾਲ ਸਾਡਾ ਰਾਜੀਨਾਮਾ ਹੋ ਗਿਆ।
ਰਿਪੋਰਟ ਭੇਜਤੀ?
ਹਾਂ, ਸਾਡਾ ਰਾਜੀਨਾਮਾ ਹੋ ਗਿਆ। ਇਹ ਡੀਜੀਪੀ ਸਾਹਿਬ ਤੋਂ ਸਾਨੂੰ ਜਿਹੜੀ ਮੇਲ ਰਿਵਰਟ ਆਈ ਹੈ, ਡਿਸਪੋਜ਼ ਆਫ ਕੀਤੀ ਗਈ ਤੁਹਾਡੀ ਰਿਪੋਰਟ ਬਿਹਾਫ ਔਨ ਐਸਐਸਪੀ ਸਾਹਿਬ।
ਡੀਜੀਪੀ ਨੂੰ ਰਿਪੋਰਟ ਭੇਜਤੀ?
ਸਾਨੂੰ ਤਾਂ ਬੁਲਾਇਆ ਹੀ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਤੁਸੀਂ ਰਿਪੋਰਟ ਕਿਹੜੀ ਬਣਾ ਕੇ ਭੇਜਤੀ ਕਿ ਉੱਥੋਂ ਸਾਨੂੰ ਮੇਲ ਆ ਗਈ ਕਿ ਤੁਹਾਡਾ ਜਿਹੜਾ ਮੁਕੱਦਮਾ, ਜਿਹੜੀ ਤੁਹਾਡੀ ਫਾਈਲ ਆ, ਬੰਦ ਕੀਤੀ ਜਾਂਦੀ। ਸਿੱਟ ਕੁਝ ਕਰ ਵੀ ਰਹੀ ਹੈ, ਇਹ ਵੀ ਤਾਂ ਦੱਸੋ ਨਾ ਕਿ ਬੈਠੀ ਹੋਈ ਹੈ ਸਿੱਟ। ਸਿੱਟ ਬੈਠ ਹੀ ਗਈ ਹੈ, ਉਹ ਸਾਡੇ ਜੋੜਾਂ 'ਚ ਬੈਠ ਗਈ ਵੀਰੇ। ਮੈਂ ਸਿੱਟ ਦਾ ਮਤਲਬ ਇਹ ਕੱਢਦਾ ਹੁੰਦਾ ਸਿੱਟਣਾ, ਜਦੋਂ ਕਿਸੇ ਤੁਹਾਡੀ ਚੀਜ਼ ਨੂੰ, ਤੁਹਾਡੀ ਕੰਪਲੇਂਟ ਨੂੰ ਸਿੱਟਣਾ ਹੋਵੇ ਤੇ ਸਿੱਟ ਨੂੰ ਫੜਾ ਦਿੱਤੀ ਜਾਂਦੀ ਹੈ ਵੀ ਹੁਣ ਇਹ ਤੇ ਕਾਰਵਾਈ ਨਹੀਂ, ਸਮਝ ਲਓ ਕੂੜੇ 'ਚ ਸਿੱਟਤੀ। ਰਾਤ ਨੂੰ ਤੁਸੀਂ ਨਾਕੇ ਲਾ ਲਾ ਕੇ ਡਰਾਮੇ ਕਰਦੇ ਹੋ, ਇਹ ਕਿਹੜੇ ਡਰਾਮੇ ਆ? ਲੁੱਟਾਂ ਖੋਹਾਂ ਛਾਉਣੀ ਦੇ ਵਿੱਚ ਤੁਹਾਡੇ ਸਾਹਮਣੇ ਕਾਪੇ ਮਾਰ ਕੇ ਕੱਲ ਭੱਜ ਗਏ, ਸਾਰੇ ਸ਼ਰੇਆਮ ਸਿਰ ਪਾੜ ਰਹੇ ਆ। ਕਿ ਪ੍ਰਸ਼ਾਸਨ, ਤੁਸੀਂ ਅਖਬਾਰਾਂ 'ਚ ਆਉਣਾ ਚਾਹੁੰਦੇ ਹੋ, ਤੁਸੀਂ ਟੀਵੀ 'ਚ ਆਉਣਾ ਚਾਹੁੰਦੇ ਹੋ ਕਿ ਮੈਂ ਵੀ ਆਹ ਕੰਮ ਕਰ ਰਿਹਾ, ਮੈਂ ਆਹ ਕੰਮ ਕਰ ਰਿਹਾ। ਇੱਕ ਅਫਸਰ ਤੋਂ ਬਿਆਨ ਦਿਵਾਉਣੇ ਵੀ ਸਾਡੇ ਸਾਹਿਬ ਨੇ ਤਾਂ ਬੜੇ ਵੱਡੇ ਵੱਡੇ ਉਪਰਾਲੇ ਕੀਤੇ, ਵੱਡੇ ਵੱਡੇ ਮਤਲਬ ਉਦਮ ਕੀਤੇ ਨੇ, ਬੜਾ ਘੈਂਟ ਘੈਂਟ ਕੰਮ ਕਰ ਰਿਹਾ, ਅਖਬਾਰਾਂ 'ਚ ਸੁਰਖੀਆਂ 'ਚ। ਉਹਦੇ ਤੇ ਬਾਜ ਨਜ਼ਰ ਬਹੁਤ ਜ਼ਿਆਦਾ ਵੀ ਕਿਹੜਾ ਤਰੀਕਾ ਲੱਭੀਏ, ਸੁੱਖ ਨੂੰ ਫਸਾਈਏ, ਗਾਮੇ ਨੂੰ ਫਸਾਈਏ। ਇਹ ਗੰਦੀਆਂ ਗਾਲਾਂ ਜਿਹੜੀਆਂ ਕੱਢੀ ਜਾਂਦੇ ਆ। ਜਨਾਬ ਵੱਡੇ ਅਧਿਕਾਰੀ ਸਾਹਿਬ ਬੈਠੇ ਦਫ਼ਤਰ ਦੇ ਵਿੱਚ, ਉਹਨਾਂ ਦੇ ਇੱਕ ਮੁਲਾਜ਼ਮ ਨੇ ਮੈਨੂੰ ਦੱਸਿਆ ਵੀ ਤੁਹਾਨੂੰ ਗਾਲਾਂ ਕੱਢਦਾ ਭੈਣਾਂ ਦੀਆਂ। ਮੈਂ ਕਿਹਾ ਮੂੰਹ ਤੇ ਅੱਗੇ ਕੱਢ, ਚਾਹੇ ਵਰਦੀ ਪਾਈ ਹੋਈ ਨਾ, ਜੇ ਗਾਲ ਲੈ ਗਿਆ ਮੈਂ ਤੇ ਫਿਰ ਕਹਿਦੀ ਬੰਦਾ ਨਹੀਂ ਸੀ। ਗਾਲ ਤਾਂ ਕੋਈ ਨਹੀਂ ਲਊਗਾ, ਚਾਹੇ ਤੁਸੀਂ ਵਰਦੀ ਪਾਈ ਹੋਵੇ। ਤੂੰ ਵਰਦੀ 'ਚ ਆ ਕੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਵਰਦੀ ਪਾ ਕੇ ਗਾਲਾਂ ਕੱਢ ਰਿਹਾ, ਉਹ ਵੀ ਭੈਣਾਂ ਦੀਆਂ। ਅਸੀਂ ਇਹ ਰਣਨੀਤੀ ਕਰ ਲਈ ਕਿ ਫਸਟ ਵੀਕ ਆਫ 2025 ਦਾ ਜਿਹੜਾ ਚੜੂਗਾ, ਉਹਦੇ ਵਿੱਚ ਵੱਡਾ ਸੰਘਰਸ਼ ਆਰੰਭਾਂਗੇ, ਉਹਦੇ ਵਿੱਚ ਰਿਜ਼ਲਟ ਦੇਵਾਂਗੇ ਕਿ ਇਹੋ ਜੀ ਜੇ ਟਕਰਾਅ ਹੋਇਆ ਤਾਂ ਫਿਰ ਚੰਗੀ ਤਰ੍ਹਾਂ ਹੋਵੇ।
ਕੁਝ ਪੁਲਿਸ ਮੁਲਾਜ਼ਮ ਵੀ ਇਸ ਜਲੂਸ ਦੇ ਵਿੱਚ ਸ਼ਾਮਲ ਹੋਣਗੇ। ਹੋ ਸਕਦਾ ਹੈ ਕਿ ਉਸ ਜਲੂਸ ਦੇ ਵਿੱਚ ਸ਼ਾਮਲ ਹੋ ਕੇ ਵੱਡੇ ਅਫਸਰਾਂ ਤੋਂ ਦੁਖੀ ਹੋ ਕੇ ਆਪਣੀ ਨੌਕਰੀ ਤੋਂ ਰਿਜ਼ਾਈਨ ਵੀ ਦੇ ਦੇਣ। ਬੀਤੇ ਦਿਨੀ ਪੱਤਰਕਾਰਾਂ ਦੇ ਵੱਲੋਂ ਤੇ ਫਿਰੋਜ਼ਪੁਰ ਵਾਸੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਹੋ ਕੇ ਇੱਕ ਜਲੂਸ ਕੱਢਿਆ ਗਿਆ ਸੀ। ਪੁਲਿਸ ਦੇ ਖਿਲਾਫ ਇੱਕ ਜਲੂਸ ਕੱਢਿਆ ਸੀ ਬਾਜ਼ਾਰਾਂ ਦੇ ਵਿੱਚ ਦੀ, ਔਰ ਲੋਕਾਂ ਨੇ ਪੱਤਰਕਾਰਾਂ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਸੀ ਔਰ ਲੋਕਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਹੁਣ ਸਾਨੂੰ ਉਮੀਦ ਜਾਗੀ ਆ ਕਿ ਸ਼ਾਇਦ ਸਾਡੇ ਮਸਲੇ ਹੱਲ ਹੋਣਗੇ। ਪਰ ਅੱਜ ਉਸ ਵਿਸ਼ੇ ਤੇ ਦੁਬਾਰਾ ਫਿਰ ਗੱਲਬਾਤ ਕਰਨ ਦੇ ਲਈ ਸਤਲੁਜ ਪ੍ਰੈਸ ਕਲੱਬ ਦੇ ਪ੍ਰਧਾਨ ਸਾਡੇ ਕੋਲੇ ਮੌਜੂਦ ਨੇ ਔਰ ਨੌਬਤ ਆ ਰਹੀ ਹੈ ਸ਼ਾਇਦ ਸੈਕੰਡ ਟਾਈਮ ਵੀ ਜਿਹੜਾ ਜਲੂਸ ਕੱਢਣ ਦੀ, ਕਿਉਂਕਿ ਰਣਨੀਤੀ ਤੈਅ ਕੀਤੀ ਸੀ ਵੀ ਸਾਰੇ ਕਸਬਿਆਂ ਦੇ ਵਿੱਚ ਮਮਦੋਟ, ਗੁਰੂ ਸਾਹਿਬ, ਮੱਲਾਂ ਵਾਲਾ, ਮਖੂ, ਜੀਰਾ, ਮੁੱਦਕੀ, ਹਰੇਕ ਕਸਬੇ ਦੇ ਵਿੱਚ ਪੀੜਤ ਲੋਕਾਂ ਨੂੰ ਨਾਲ ਲੈ ਕੇ ਜਲੂਸ ਕੱਢੇ ਜਾਣਗੇ। ਕੀ ਇਸ ਦੇ ਬਾਬਤ ਅਗਲੀ ਕਾਰਵਾਈ ਆ, ਪੂਰੀ ਗੱਲਬਾਤ ਕਰਦੇ ਹਾਂ। ਗੁਰਨਾਮ, ਕੀ ਰਣਨੀਤੀ ਅਗਲੀ ਸੈਕੰਡ ਜਲੂਸ ਦੀ ਵੀ ਕਹਿੰਦੇ ਨੌਬਤ ਆ ਗਈ ਹੈ, ਦੁਬਾਰਾ ਫਿਰ ਕੱਢਣ ਦੀ ਤਿਆਰੀ ਹੈ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਨੂੰ ਕਿੰਨਾ ਚਿਰ ਹੋ ਗਿਆ ਆਪਣੀਆਂ ਪ੍ਰੋਬਲਮਸ ਲੈ ਕੇ, ਹੋਰ ਵੀ ਬਹੁਤ ਸਾਰੇ ਪੀੜਤ ਨੇ ਜਿਹੜੇ ਆਏ ਕਿ ਸਾਡੀਆਂ ਮੁਸ਼ਕਲਾਂ ਬਹੁਤ ਸਾਰੀਆਂ, ਪਰ ਮੈਂ ਕਹਿੰਦਾ ਬਹੁਤ ਚਮੜੀ ਮੋਟੀ ਦੇ ਹੋ ਗਏ ਅਧਿਕਾਰੀ ਕਿ ਕਿਸੇ ਦੀ ਗੱਲ ਨਹੀਂ ਸੁਣਦੇ, ਨਾ ਕੰਨ ਤੇ ਜੂੰ ਸਰਕਦੀ, ਕਿੰਨਾ ਮਰਜ਼ੀ ਕੁਝ ਕਰੀ ਜਾਓ। ਤਾਂ ਸਾਨੂੰ ਸੜਕਾਂ 'ਤੇ ਉਤਰਨਾ ਪਿਆ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਹੋਊਗਾ, ਟਕਰਾਅ ਮਾੜਾ ਹੁੰਦਾ ਹੈ ਨਾ, ਪੁਲਿਸ ਔਰ ਪ੍ਰੈਸ ਦਾ ਜਿਹੜਾ ਟਕਰਾਅ ਹੈ ਮਾੜਾ ਹੁੰਦਾ। ਇੱਕ ਅਧਿਕਾਰੀ ਸਾਹਿਬ ਬੋਲ ਰਹੇ, ਮੈਂ ਪਹਿਲੀ ਵਾਰ ਵੇਖਿਆ ਕਿ ਇੱਥੇ ਟਕਰਾਅ, ਮੈਂ ਕਿਹਾ ਇੱਥੇ ਟਕਰਾਅ ਕਰਕੇ ਹੀ ਕੋਈ ਰਿਜ਼ਲਟ ਮਿਲਦਾ, ਇੱਥੇ ਨਤੀਜੇ ਨਹੀਂ ਮਿਲਦੇ। ਪਤਾ ਨਹੀਂ ਫਿਰੋਜ਼ਪੁਰ ਨੂੰ ਬੈਕਵਰਡ ਸਮਝਦੇ ਆ ਜਾਂ ਇੱਥੋਂ ਦੇ ਲੋਕਾਂ ਨੂੰ ਬੈਕਵਰਡ ਸਮਝਣ ਲੱਗ ਗਏ ਜਿਹੜੇ ਬਾਹਰੋਂ ਅਫਸਰ ਆਉਂਦੇ ਆ, ਤਾਂ ਇੱਥੋਂ ਦੇ ਲੋਕਾਂ ਨੂੰ ਪੰਜਾਬੀਅਤ ਨੂੰ ਨਹੀਂ ਸਮਝ ਪਾ ਰਹੇ ਕਿ ਪੰਜਾਬੀ ਲੋਕ ਦਿਲਾਂ ਦੇ ਖੁੱਲ੍ਹ ਦਿਲ ਦੇ ਹੁੰਦੇ ਆ, ਉਹ ਜਜ਼ਬਾਤੀ ਵੀ ਹੁੰਦੇ ਆ, ਇਮੋਸ਼ਨਲ ਵੀ ਹੁੰਦੇ ਆ, ਪਰ ਤੁਸੀਂ ਉਹਨਾਂ ਦੇ ਜਜ਼ਬਾਤਾਂ ਨੂੰ ਦੂਜੇ ਪਾਸੇ ਲੈ ਕੇ ਜਾ ਰਹੇ ਹੋ। ਤਾਂ ਅਸੀਂ ਪਹਿਲਾਂ ਜਲੂਸ ਕੱਢਿਆ ਇੱਕ 12 ਤਰੀਕ ਨੂੰ, ਔਰ 12 ਤਰੀਕ ਨੂੰ ਤੁਸੀਂ ਦੇਖਿਆ ਇਹ ਰਿਜ਼ਲਟ ਜਿਹੜਾ ਫਿਰੋਜ਼ਪੁਰ ਦੇ ਲੋਕ ਕਿੰਨੇ ਕੁ ਪੀੜਤ ਨੇ ਕਿ ਲੋਕ ਜਿਹੜੇ ਫੁੱਲਾਂ ਦੀ ਵਰਖਾ ਕਰਨ ਆ ਗਏ, ਕਿਸੇ ਨੇ ਡਰਾਈ ਫਰੂਟ ਵੰਡਿਆ ਉੱਥੇ, ਜਿਹੜੇ ਪੱਤਰਕਾਰ ਸਾਥੀ ਜਾਂ ਹੋਰ ਸਾਡੇ ਵੀਰ ਸਮਾਜ ਸੇਵੀ ਸਾਡੇ ਨਾਲ ਚੱਲ ਰਹੇ ਸੀ, ਕਿਸੇ ਨੇ ਕੌਫੀ ਪਿਆਈ, ਕਿਸੇ ਨੇ ਚਾਹ ਪਿਆਈ, ਕੋਈ ਪਾਣੀ ਦੇ ਸਟਾਲ ਲਾ ਕੇ ਖੜ੍ਹ ਗਿਆ। ਔਰ ਮੈਨੂੰ ਲੱਗਦਾ ਵਿਦਇਨ ਕੁਝ ਸੈਕਿੰਡ ਦੇ ਵਿੱਚ ਹੀ ਉਹਨਾਂ ਨੇ ਜਿਵੇਂ ਤਿਆਰੀ ਕਰ ਲਈ ਹੋਵੇ। ਅਸੀਂ ਕਿਸੇ ਨੂੰ ਕਿਹਾ ਨਹੀਂਗਾ ਵੀ ਇਸ ਤਰ੍ਹਾਂ ਹੋਵੇ। ਹੁਣ ਇਸ ਤੋਂ ਬਾਅਦ ਸਾਡਾ ਅਗਲਾ ਜਿਹੜਾ ਰਣਨੀਤੀ ਆ, ਉਹ ਅਸੀਂ ਅੱਜ ਮੀਟਿੰਗ ਕਰ ਲਈ ਆ ਸਤਲੁਜ ਪ੍ਰੈਸ ਕਲੱਬ ਦੇ ਸਾਰੇ ਨੁਮਾਇੰਦੇ ਸੱਦ ਕੇ ਵੀ ਅਗਲਾ ਕੀ ਹੋਊਗਾ, ਕਿਉਂਕਿ ਅਜੇ ਤੱਕ ਇਹ ਸੁੱਖ ਇਹ ਹੈਰਾਨੀ ਵਾਲੀ ਗੱਲ ਹੈ ਕਿ ਅਸੀਂ 8 ਮਹੀਨੇ ਬੈਠੇ ਰਹੇ, ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ, ਤੇ ਜਦੋਂ ਇਹ ਨੌਬਤ ਆ ਗਈ ਕਿ ਅੱਜ ਧਰਨਾ ਲੱਗਣਾ ਤੇ ਅੱਜ ਹੀ ਸਾਡੇ ਕੋਲ ਅਧਿਕਾਰੀ ਆਉਣੇ ਸ਼ੁਰੂ ਹੋ ਗਏ। ਇਹ ਪਤਾ ਨਹੀਂ ਕਿਉਂ ਹੁੰਦਾ, ਕਿਉਂ ਪਹਿਲਾਂ ਸਾਨੂੰ ਬੇਗਾਨੇ ਸਮਝਦੇ ਹੋ, ਅਸੀਂ ਵੀ ਤੁਹਾਡੇ ਹਾਂ, ਕੋਈ ਸਾਨੂੰ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ, ਤੁਹਾਡੇ ਨਾਲ ਵੈਰ ਨਹੀਂ ਹੈਗਾ। ਤੁਸੀਂ ਕਿਸ ਗੱਲ ਦਾ ਵੈਰ ਪਾਲ ਕੇ ਬੈਠੇ ਹੋ? ਅਸੀਂ ਇਸ ਗੱਲ ਤੋਂ ਹੈਰਾਨ ਆ ਸਾਰੇ ਵੀ ਤੁਹਾਨੂੰ ਸਾਡੇ ਨਾਲ ਕਿਹੜੀ ਦੁਸ਼ਮਣੀ ਕਿਹੜੀ ਕੱਢ ਰਹੇ ਹੋ, ਕਿ ਅਸੀਂ ਤੁਹਾਡਾ ਕੋਈ ਵਿਗਾੜਿਆ, ਕੀ ਕੀਤਾ ਤੁਹਾਡੇ ਖਿਲਾਫ, ਕੁਝ ਇਹੋ ਜਿਹਾ ਐਜੀਟੇਸ਼ਨ ਕਿਹੜਾ ਪਹਿਲਾਂ ਕੀਤਾ ਕਿ ਸਾਡੀਆਂ ਗੱਲਾਂ ਹੀ ਨਹੀਂ ਮੰਨ ਰਹੇ ਤੁਸੀਂ, ਸਾਡੀਆਂ ਜਾਇਜ਼ ਮੰਗਾਂ ਨਹੀਂ ਮੰਨ ਰਹੇ। ਤਾਂ ਅਸੀਂ ਰਣਨੀਤੀ ਅੱਜ ਤਿਆਰ ਕੀਤੀ ਹੈ ਕਿ ਹੁਣ ਅਗਾਂਹ ਸ਼ਹੀਦੀ ਦਿਹਾੜੇ ਚੱਲ ਪੈਣੇ ਆ ਸਾਡੇ ਸਾਹਿਬਜ਼ਾਦੇ ਸਾਡੇ।
ਪਹਿਲਾਂ ਤਾਂ ਇਹਨਾਂ ਦਿਨਾਂ ਦਾ ਇਸੀ ਪ੍ਰੋਗਰਾਮ ਸੈਕੰਡ ਜਲੂਸ ਦਾ ਜਿਹੜੇ ਦਿਨ ਚੱਲ ਰਹੇ ਨੇ, ਇੱਕ ਦੋ ਦਿਨ ਸ਼ਾਇਦ ਹੁਣ ਸ਼ਹੀਦੀ ਦਿਹਾੜਿਆਂ ਕਰਕੇ ਅੱਗੇ ਕਰਤਾ।
ਬਿਲਕੁਲ ਇਹਨਾਂ ਦਿਨਾਂ ਦਾ ਅਸੀਂ ਰੱਖਿਆ, ਫਿਰ ਵਿੱਚੋਂ ਕੋਈ ਸੂਝਵਾਨ ਸਾਡੇ ਵੀਰਾਂ ਨੇ ਕਿਹਾ ਵੀ ਇਹ ਸ਼ਹੀਦੀ ਦਿਹਾੜੇ ਸਾਡੇ ਹੈਗੇ ਆ, ਇਹਨਾਂ ਨੂੰ ਕਿਉਂਕਿ ਇਹ ਸਾਰੀ ਜਿਹੜੀ ਆ ਸੰਗਤ ਹੈਗੀ ਆ ਪੰਜਾਬੀ ਹੈ ਜਿਹੜੀ ਸਾਰੀ ਨਤਮਸਤਕ ਹੁੰਦੀ ਹੈ ਗੁਰਦੁਆਰਿਆਂ ਦੇ ਵਿੱਚ, ਔਰ ਬੜੇ ਉਹ ਦਿਨ ਹੈਗੇ ਆ ਜਿਹੜੇ ਦਰਦ ਭਰੇ ਵਿਛੋੜੇ ਵਾਲੇ ਦਿਨ ਆ ਸਾਡੇ ਗੁਰੂ ਸਾਹਿਬਾਨ ਦੇ, ਤਾਂ ਉਹਨਾਂ ਨੂੰ ਵਿੱਚੋਂ ਉਹ ਦਿਨ ਜਿਹੜੇ ਆ ਉਹ ਅਸੀਂ ਗੁਰੂ ਸਾਹਿਬ ਦੇ ਲੇਖੇ ਹੀ ਲਾਉਂਦੇ ਆ, ਸਾਰੀ ਜਿੰਨੀ ਪੰਜਾਬੀਅਤ ਹੈਗੀ ਆ। ਤਾਂ ਉਹ ਦਿਨਾਂ ਤੋਂ ਬਾਅਦ ਫਸਟ ਵੀਕ ਆਫ 2025 ਉਹਦੇ ਵਿੱਚ ਜਿਹੜਾ ਵੱਡਾ ਸੰਘਰਸ਼ ਹੋਊਗਾ ਪਹਿਲੇ ਵੀਕ ਦੇ ਵਿੱਚ, ਨਵਾਂ ਸਾਲ ਸੰਘਰਸ਼ ਦੇ ਨਾਲ ਹੀ ਸਾਡਾ ਚੜੂਗਾ ਲੱਗਦਾ ਹੈ ਨਾ, ਕਿਉਂਕਿ ਪੁਲਿਸ ਨੇ ਤਾਂ ਕਰਨੀ ਨਹੀਂ, ਸਾਨੂੰ ਪਤਾ ਕੋਈ ਰਿਜ਼ਲਟ ਨਹੀਂ ਦੇਣਾ ਇਹਨਾਂ ਨੇ, ਔਰ ਉਸ ਰਿਜ਼ਲਟ ਜਿਹੜਾ ਦੇਵਾਂਗੇ ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੀਆਂ ਨਵੀਆਂ ਚੀਜ਼ਾਂ ਜ਼ਰੂਰ ਮਿਲਣਗੀਆਂ ਕਿ ਇਹ ਵੀ ਹੈਰਾਨ ਰਹਿ ਜਾਣਗੇ ਕਿ ਆਹ ਕੀ ਕਰਤਾ ਸੀ, ਇਹ ਮੰਨ ਨਹੀਂ ਲੈਂਦੇ ਹੈ ਨਾ। ਇਹ ਚੈਲੰਜ ਨਹੀਂ ਮੈਂ ਕਰ ਰਿਹਾ, ਇਹ ਮੈਂ ਜੇ ਕਹਿਣਾ ਉਹਨਾਂ 'ਤੇ ਕਰਦਾ ਹੀ ਹੁੰਦਾ।
ਇਹ ਕਲੀਅਰ ਜੀ।
ਅੱਛਾ, ਇਹ ਕੋਈ ਇਸ ਤੋਂ ਬਾਅਦ ਜਿਹੜਾ ਜਲੂਸ ਕੱਢਿਆ ਸੀ ਬਾਜ਼ਾਰਾਂ ਵਿੱਚ ਦੀ, ਉਸ ਦਿਨ ਪ੍ਰਸ਼ਾਸਨ ਨੇ ਜਿਹੜੀ ਆ ਜਲੂਸ ਤੋਂ ਪਹਿਲਾਂ ਤਾਂ ਆ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਉਦੋਂ ਤਾਂ ਕਹਿੰਦੇ ਸੀ ਵੀ ਕੰਮ ਹੋ ਜਾਣਗੇ, ਸਭ ਦੇ ਵੀ ਕੰਮ ਹੋਣਗੇ, ਪਰ ਕੀ ਉਸ ਤੋਂ ਬਾਅਦ ਕੋਈ ਸੰਪਰਕ ਹੋਇਆ ਜਾਂ ਕੋਈ ਕੰਮ ਕੀਤੇ ਜਾਂ ਫੋਨ ਕਰਤਾ ਭਾਜੀ ਤੁਹਾਡਾ ਕੰਮ ਹੋ ਗਿਆ, ਜਾਂ ਜਿਹੜੇ ਕੰਮ ਲੋਕਾਂ ਦੇ ਅੜੇ ਸੀ ਅਸੀਂ ਕਰਨੇ ਸ਼ੁਰੂ ਕਰਤੇ, ਕੋਈ ਇਹੋ ਜਿਹਾ ਸੰਪਰਕ ਹੋਇਆ?
ਇਹੀ ਤਾਂ ਹੈਰਾਨਗੀ ਨਾ, ਸਾਡੇ ਕੋਲ ਅਧਿਕਾਰੀ ਆਉਂਦੇ ਆ ਵੀ ਅਸੀਂ ਕਰ ਰਹੇ ਹਾਂ ਜੀ, ਤੁਹਾਨੂੰ ਵਿਸ਼ਵਾਸ ਦਵਾਉਂਦੇ। ਮੈਂ ਕਿਹਾ ਵਿਸ਼ਵਾਸ ਤਾਂ 8 ਮਹੀਨੇ ਤੋਂ ਮੈਡਮ ਐਸਐਸਪੀ ਦੁਆਰੇ ਆ, ਐਸਪੀ ਡੀ ਸਾਹਿਬ ਦੁਆਰੇ ਰਣਧੀਰ ਕੁਮਾਰ ਜੀ ਉਹ ਵਿਸ਼ਵਾਸ ਦੁਆਰੇ ਆ, ਐਸਪੀ ਐਚ ਬੈਠੇ ਆ ਨਵੀਨ ਕੁਮਾਰ ਜੀ ਉਹ ਦੁਆਰੇ ਆ, ਲਗਾਤਾਰ ਜਿੰਨੇ ਡੀਐਸਪੀਜ਼ ਨੇ ਉਹ ਦੁਆਰੇ ਆ। ਐਸਐਚਓ ਕਹਿ ਰਹੇ ਜੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਕਿਹਾ ਵਿਸ਼ਵਾਸ 8 ਮਹੀਨੇ ਤੋਂ ਵਿਸ਼ਵਾਸ ਹੀ ਦਵਾਈ ਜਾਂਦੇ, 2 ਦਿਨ 2 ਦਿਨ 2 ਦਿਨ 2 ਦਿਨ 2 ਦਿਨ ਕੇ ਬਾਅਦ ਤੀਸਰੇ ਦਿਨ ਰਿਜ਼ਲਟ ਆਏਗਾ, 2 ਦਿਨ ਮੇਰੇ ਕੋਲ ਸੁਣਨੇ ਚਾਹੀਏ। ਐਦਾਂ ਨਹੀਂ ਹੁੰਦਾ ਹੁੰਦਾ। ਤੁਸੀਂ ਕਹਿ ਦਿਓ ਵੀ ਨਹੀਂ ਕਰਨਾ, ਤੁਹਾਡੇ ਮਗਰ ਕੋਈ ਆਵੇ ਨਾ, ਤੁਹਾਡੇ ਕੋਲ ਆਵੇ ਨਾ, ਕੋਈ ਐਪਲੀਕੇਸ਼ਨ ਲੈ ਕੇ ਆਵੇ, ਕੋਈ ਤਰਲਾ ਪਾਉਣੀ ਨਾ ਆਵੇ, ਯਾਰ ਤੁਸੀਂ ਜਵਾਬ ਦੇ ਦਿਓ। ਤੁਹਾਡਾ ਜੇ ਵਕਤ ਕੀਮਤੀ ਹੈ, ਹਰੇਕ ਬੰਦੇ ਦਾ ਆਪਣਾ ਆਪਣਾ ਵਕਤ ਹੁੰਦਾ, ਚਾਹੇ ਉਹਨੂੰ ਕੋਈ ਕੰਮ ਹੈ ਜਾਂ ਨਹੀਂ ਹੈ, ਹਰੇਕ ਦਾ ਆਪਣਾ ਵਕਤ ਹੁੰਦਾ। ਅਸੀਂ ਤੁਹਾਡਾ ਵੀ ਵਕਤ ਨਹੀਂ ਖਰਾਬ ਕਰਨਾ ਚਾਹੁੰਦੇ, ਆਪਣਾ ਵੀ ਨਹੀਂ ਕਰਨਾ ਚਾਹੁੰਦੇ, ਤੇ ਇਹਨਾਂ ਨੇ ਮੰਨਣਾ ਨਹੀਂ, ਅਸੀਂ ਇਹ ਜਾਰੀ ਰੱਖਣਾ, ਇਹ ਘੋਲ ਜਾਰੀ ਰਹੂਗਾ। ਅਸੀਂ ਇਹ ਰਣਨੀਤੀ ਕਰ ਲਈ ਕਿ ਫਸਟ ਵੀਕ ਆਫ 2025 ਦਾ ਜਿਹੜਾ ਚੜੂਗਾ ਉਹਦੇ ਵਿੱਚ ਵੱਡਾ ਸੰਘਰਸ਼ ਆਰੰਭਾਂਗੇ, ਉਹਦੇ ਵਿੱਚ ਰਿਜ਼ਲਟ ਦੇਵਾਂਗੇ ਕਿ ਇਹੋ ਜੀ ਜੇ ਟਕਰਾਅ ਹੋਇਆ ਤਾਂ ਫਿਰ ਚੰਗੀ ਤਰ੍ਹਾਂ ਹੋਵੇ। ਧਮਕੀਆਂ ਮੈਨੂੰ ਅਜੇ ਵੀ ਮਿਲੀ ਜਾਂਦੀਆਂ। ਇੱਕ ਜਨਾਬ ਐਸਐਚਓ ਪੂਰਾ ਮੈਂ ਕਰ ਦੂੰ, ਉਹ ਕਰ ਦੂੰ, ਪਤਾ ਨਹੀਂ ਕੀ ਕਰਨਾ ਉਹਨੇ ਭਰਾ ਨੇ, ਕਰ ਲੈ, ਕਰ ਵੀ ਕੀ ਸਕਦਾ। ਮੈਂ ਪਹਿਲਾਂ ਕਿਹਾ ਇਹ ਕਰ ਕੀ ਸਕਦੇ ਆ ਤੁਹਾਡੇ ਤੇ, ਡੰਡੇ ਮਾਰ ਸਕਦੇ ਆ ਤੁਹਾਨੂੰ, ਘੂਰ ਸਕਦੇ ਆ, ਇਹ ਗੰਦੀਆਂ ਗਾਲਾਂ ਜਿਹੜੀਆਂ ਕੱਢੀ ਜਾਂਦੇ ਆ। ਜਨਾਬ ਵੱਡੇ ਅਧਿਕਾਰੀ ਸਾਹਿਬ ਬੈਠੇ ਦਫ਼ਤਰ ਦੇ ਵਿੱਚ, ਉਹਨਾਂ ਦੇ ਇੱਕ ਮੁਲਾਜ਼ਮ ਨੇ ਮੈਨੂੰ ਦੱਸਿਆ ਵੀ ਤੁਹਾਨੂੰ ਗਾਲਾਂ ਕੱਢਦਾ ਭੈਣਾਂ ਦੀਆਂ। ਮੈਂ ਕਿਹਾ ਮੂੰਹ ਤੇ ਅੱਗੇ ਕੱਢ, ਚਾਹੇ ਵਰਦੀ ਪਾਈ ਹੋਈ ਨਾ, ਜੇ ਗਾਲ ਲੈ ਗਿਆ ਮੈਂ ਤੇ ਫਿਰ ਕਹਿਦੀ ਬੰਦਾ ਨਹੀਂ ਸੀ। ਗਾਲ ਤਾਂ ਕੋਈ ਨਹੀਂ ਲਊਗਾ, ਚਾਹੇ ਤੁਸੀਂ ਵਰਦੀ ਪਾਈ ਹੋਵੇ। ਤੂੰ ਵਰਦੀ 'ਚ ਆ ਕੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਵਰਦੀ ਪਾ ਕੇ ਗਾਲਾਂ ਕੱਢ ਰਿਹਾ, ਉਹ ਵੀ ਭੈਣਾਂ ਦੀਆਂ। ਤੇਰਾ ਵਿਗਾੜਿਆ ਕੀ ਹੈ? ਤੇਰੇ ਪਰਿਵਾਰ ਤੇ ਕਿਹਨੇ ਹਮਲਾ ਕਰਤਾ? ਤੈਨੂੰ ਕਿਸੇ ਨੇ ਪ੍ਰੋਬਲਮ ਦਿੱਤੀ ਹੈ? ਤੂੰ ਸਾਨੂੰ ਨਿੱਜੀ ਤੌਰ ਤੇ ਗਾਲਾਂ ਕੱਢ ਰਿਹਾ, ਮਤਲਬ ਕੀ ਕਿ ਤੇਰੇ ਕੋਲ ਕੋਈ ਇਨਸਾਫ ਲੈਣ ਨਾ ਆਵੇ? ਇਹਦਾ ਮਤਲਬ ਇਹ ਹੈ ਕਿ ਤੂੰ ਪ੍ਰੈਸ ਨੂੰ ਗਾਲਾਂ ਕੱਢ ਰਿਹਾ ਤੇ ਆਮ ਲੋਕਾਂ ਦਾ ਕੀ ਹੁੰਦਾ ਹੋਊਗਾ? ਇਹ ਕਰਦੇ ਨੇ ਲੋਕ, ਇਹ ਕਰਦੇ ਨੇ, ਲੋਕਾਂ ਸਾਹਮਣੇ ਨਹੀਂ ਆਉਂਦੇ। ਸਾਡੇ ਪਹਿਲਾਂ ਅਸੀਂ ਇੱਕ ਸਾਡੇ ਹੀ ਬਜ਼ੁਰਗਾਂ ਤੋਂ ਸੁਣਦੇ ਆਉਂਦੇ ਹਾਂ ਕਿ ਜਦੋਂ ਕੋਈ ਪੁਲਿਸ ਦਾ ਕੋਈ ਮੁਲਾਜ਼ਮ ਸਾਡੇ ਪਿੰਡਾਂ 'ਚ ਆਉਂਦਾ ਸੀ ਜਾਂ ਘਰਾਂ 'ਚ ਆਉਂਦਾ ਸੀ ਤਾਂ ਸਾਡੇ ਬਜ਼ੁਰਗ ਉਹਨੂੰ ਮਾਈ ਬਾਪ ਕਹਿ ਕੇ ਸੰਬੋਧਨ ਕਰਦੇ ਸੀ ਵੀ ਮਾਈ ਬਾਪ, ਵੀ ਤੁਸੀਂ ਸਾਡੇ ਮਾਂ ਪਿਓ, ਤੇ ਮਾਂ ਪਿਓ ਦਾ ਆਹ ਰੂਪ ਹੈ, ਆਹ ਰੋਲ ਅਦਾ ਕਰ ਰਿਹਾ ਮਾਂ ਪਿਓ। ਇਦਾਂ ਦੇ ਹੁੰਦੇ ਆ ਮਾਂ ਪਿਓ ਕਿ ਉਹ ਜਿਹਦੀ ਜਨਤਾ ਰੋਲ ਰਹੀ ਹੋਵੇ, ਇਦਾਂ ਦੇ ਰੂਪ ਅਖਤਿਆਰ ਕਰਦੇ ਹੋ। ਰਾਤ ਨੂੰ ਤੁਸੀਂ ਨਾਕੇ ਲਾ ਲਾ ਕੇ ਡਰਾਮੇ ਕਰਦੇ ਹੋ। ਇਹ ਕਿਹੜੇ ਡਰਾਮੇ ਆ? ਲੁੱਟਾਂ ਖੋਹਾਂ ਛਾਉਣੀ ਦੇ ਵਿੱਚ ਤੁਹਾਡੇ ਸਾਹਮਣੇ ਕਾਪੇ ਮਾਰ ਕੇ ਕੱਲ ਭੱਜ ਗਏ, ਸਾਰੇ ਸ਼ਰੇਆਮ ਸਿਰ ਪਾੜ ਰਹੇ ਆ। ਇਦਾਂ ਦਾ ਰੂਪ ਹੁੰਦਾ ਤੁਹਾਡਾ ਮਾਂ ਪਿਓ ਦਾ? ਮੈਂ ਤਾਂ ਹੈਰਾਨ ਆ ਕਿ ਪ੍ਰਸ਼ਾਸਨ, ਤੁਸੀਂ ਅਖਬਾਰਾਂ 'ਚ ਆਉਣਾ ਚਾਹੁੰਦੇ ਹੋ, ਤੁਸੀਂ ਟੀਵੀ 'ਚ ਆਉਣਾ ਚਾਹੁੰਦੇ ਹੋ ਕਿ ਮੈਂ ਵੀ ਆਹ ਕੰਮ ਕਰ ਰਿਹਾ, ਮੈਂ ਆਹ ਕੰਮ ਕਰ ਰਿਹਾ। ਇੱਕ ਅਫਸਰ ਤੋਂ ਬਿਆਨ ਦਿਵਾਉਣੇ ਵੀ ਸਾਡੇ ਸਾਹਿਬ ਨੇ ਤਾਂ ਬੜੇ ਵੱਡੇ ਵੱਡੇ ਉਪਰਾਲੇ ਕੀਤੇ, ਵੱਡੇ ਵੱਡੇ ਮਤਲਬ ਉਦਮ ਕੀਤੇ ਨੇ, ਬੜਾ ਘੈਂਟ ਘੈਂਟ ਕੰਮ ਕਰ ਰਿਹਾ।
ਅਖਬਾਰਾਂ 'ਚ, ਸੁਰਖੀਆਂ 'ਚ ਤੁਸੀਂ ਆਪਣੇ ਪੇਜ ਬਣਾਏ ਨੇ, ਟਵਿੱਟਰ ਬਣਾਇਆ। ਚੰਗੀ ਗੱਲ ਹੈ ਕਿ ਲੋਕਾਂ ਤੱਕ ਆਵਾਜ਼ ਪਹੁੰਚਣੀ ਚਾਹੀਦੀ ਹੈ, ਮੋਟੀਵੇਸ਼ਨਲ ਹੋਣਾ ਚਾਹੀਦਾ, ਪ੍ਰੇਰਨਾ ਮਿਲਣੀ ਚਾਹੀਦੀ, ਲੋਕਾਂ ਤੱਕ ਸੰਦੇਸ਼ ਜਾਣਾ ਚਾਹੀਦਾ, ਪਰ ਅਸਲੀ ਸੰਦੇਸ਼ ਦੇਵੋ ਨਾ, ਅਸਲੀ ਹੋ ਕੀ ਰਿਹਾ, ਪਿੱਛੇ ਕੀ ਹੋ ਰਿਹਾ, ਇਹੀ ਅਸੀਂ ਪਿੱਟ ਰਹੇ ਹਾਂ। ਤੁਸੀਂ ਦਰਖਾਸਤਾਂ ਦੇ ਢੇਰ ਲਾ ਰਹੇ, ਤੁਸੀਂ ਰਿਪੋਰਟ ਆਪਣੇ ਅਫਸਰਾਂ ਨੂੰ ਇਹ ਭੇਜਤੀ ਵੀ ਸਾਡਾ ਰਾਜੀਨਾਮਾ ਹੋ ਗਿਆ ਪ੍ਰੈਸ ਨਾਲ, ਪੱਤਰਕਾਰਾਂ ਨਾਲ ਸਾਡਾ ਰਾਜੀਨਾਮਾ ਹੋ ਗਿਆ।
ਰਿਪੋਰਟ ਭੇਜਤੀ?
ਹਾਂ, ਸਾਡਾ ਰਾਜੀਨਾਮਾ ਹੋ ਗਿਆ। ਇਹ ਡੀਜੀਪੀ ਸਾਹਿਬ ਤੋਂ ਸਾਨੂੰ ਜਿਹੜੀ ਮੇਲ ਰਿਵਰਟ ਆਈ ਹੈ, ਡਿਸਪੋਜ਼ ਆਫ ਕੀਤੀ ਗਈ ਤੁਹਾਡੀ ਰਿਪੋਰਟ ਬਿਹਾਫ ਔਨ ਐਸਐਸਪੀ ਸਾਹਿਬ।
ਡੀਜੀਪੀ ਨੂੰ ਰਿਪੋਰਟ ਭੇਜਤੀ?
ਕਿਵੇਂ? ਸਾਨੂੰ ਤਾਂ ਬੁਲਾਇਆ ਹੀ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਤੁਸੀਂ ਰਿਪੋਰਟ ਕਿਹੜੀ ਬਣਾ ਕੇ ਭੇਜਤੀ ਕਿ ਉੱਥੋਂ ਸਾਨੂੰ ਮੇਲ ਆ ਗਈ ਕਿ ਤੁਹਾਡਾ ਜਿਹੜਾ ਮੁਕੱਦਮਾ, ਜਿਹੜੀ ਤੁਹਾਡੀ ਫਾਈਲ ਆ, ਬੰਦ ਕੀਤੀ ਜਾਂਦੀ ਆ। ਹੈ
ਗੁਰਨਾਮ, ਇਸ ਤਰ੍ਹਾਂ ਤਾਂ ਨਹੀਂ ਵੀ ਜਿਹੜੇ ਆਮ ਲੋਕ ਨੇ ਵਿਚਾਰੇ, ਜਿਹੜੇ ਦਰਖਾਸਤਾਂ ਦਿੰਦੇ ਨੇ, ਪੀੜਤ ਨੇ, ਉਹਨਾਂ ਦੇ ਵੀ ਡਿਸਪੋਜ਼ ਆਫ ਕਰ ਦਿੱਤੀ ਜਾਂਦੀ ਇਸੇ ਤਰੀਕੇ ਨਾਲ ਔਰ ਉਹਨਾਂ ਨੂੰ ਸ਼ਾਇਦ ਪਤਾ ਵੀ ਨਾ ਲੱਗਦਾ ਹੋਵੇ?
ਭਾਜੀ, ਹੁਣ ਇੱਕ ਨਵਾਂ ਰੂਲ ਆਇਆ ਕਿ ਇੰਨੇ ਦਿਨ ਦੇ ਵਿੱਚ ਵਿੱਚ, 14 ਦਿਨ ਰੱਖੇ ਸ਼ਾਇਦ ਇਹਨਾਂ ਨੇ, ਕਿ 14 ਦਿਨ ਦੇ ਵਿੱਚ ਵਿੱਚ ਦਰਖਾਸਤ ਦਾ ਨਿਪਟਾਰਾ ਕਰਨਾ। ਇਹ ਇਹਨਾਂ ਨੇ ਨਵੇਂ ਰੂਲ, ਜਦੋਂ ਦਰਖਾਸਤ ਆਉਂਦੀ ਹੈ 13-14 ਦਿਨ ਜੋ ਵੀ ਇਹਨਾਂ ਨੇ, ਆਹੀ ਟਾਈਮ ਹੈ, ਜ਼ਿਆਦਾ ਨਹੀਂ ਟਾਈਮ ਹੈਗਾ, ਉਹਦੇ ਵਿੱਚ ਇਹਨਾਂ ਨੇ ਨਿਪਟਾਰਾ ਕਰਨਾ ਹੁੰਦਾ। ਨਹੀਂ ਨਿਪਟਾਰਾ ਹੁੰਦਾ ਤਾਂ ਉਹਨੂੰ ਦਫ਼ਤਰ ਦਾਖਲ ਕਰ ਦਿੱਤਾ ਜਾਂਦਾ। ਸਾਡੀ ਤਾਂ 8 ਮਹੀਨੇ ਦੀ ਪਈ ਆ। ਤੁਸੀਂ 13 ਨੂੰ ਕਹਿ ਰਹੇ, 13 ਨੂੰ ਸਾਨੂੰ ਰਿਵਰਟ ਆ ਰਿਹਾ, ਇਟ ਮੀਨ ਤੁਸੀਂ 12 ਨੂੰ ਰਿਪੋਰਟ ਦਿੱਤੀ ਹੈ। ਸਵੇਰੇ 9:53 ਤੇ ਸਾਨੂੰ ਇਹ ਰਿਵਰਟ ਆਉਂਦਾ ਕਿ ਡਿਸਪੋਜ਼ ਆਫ ਕਰ ਦਿੱਤੀ ਹੈ, ਤੇ ਤੁਸੀਂ ਸਾਡੇ ਕੋਲ ਕਿਵੇਂ ਫਿਰ ਆ ਰਹੇ ਹੋ? ਫਿਰ ਸਾਨੂੰ ਕਿਵੇਂ ਕਹਿ ਰਹੇ ਹੋ ਦੁਬਾਰਾ ਵੀ ਹਾਂ ਜੀ ਅਜੇ ਚੱਲ ਰਹੀ ਹੈ ਰਿਪੋਰਟ? ਅਜੇ ਵੀ ਕਹਿ ਰਹੇ ਹੋ ਤੁਹਾਡੀਆਂ ਚੱਲੀ ਜਾਂਦੀ ਹੈ, ਸਿੱਟ ਬੈਠੀ ਹੋਈ, ਸਿੱਟ ਬੈਠੀ ਹੋਈ ਹੈ, ਕੁਝ ਕਰਦੀ ਵੀ ਹੈ ਸਿੱਟ? ਸਿੱਟ ਕੁਝ ਕਰ ਵੀ ਰਹੀ ਹੈ, ਇਹ ਵੀ ਤਾਂ ਦੱਸੋ ਨਾ ਕਿ ਬੈਠੀ ਹੋਈ ਹੈ ਸਿੱਟ। ਸਿੱਟ ਬੈਠ ਹੀ ਗਈ ਹੈ, ਉਹ ਸਾਡੇ ਜੋੜਾਂ 'ਚ ਬੈਠ ਗਈ ਵੀਰੇ। ਮੈਂ ਸਿੱਟ ਦਾ ਮਤਲਬ ਇਹ ਕੱਢਦਾ ਹੁੰਦਾ ਸਿੱਟਣਾ, ਜਦੋਂ ਕਿਸੇ ਤੁਹਾਡੀ ਚੀਜ਼ ਨੂੰ, ਤੁਹਾਡੀ ਕੰਪਲੇਂਟ ਨੂੰ ਸਿੱਟਣਾ ਹੋਵੇ ਤੇ ਸਿੱਟ ਨੂੰ ਫੜਾ ਦਿੱਤੀ ਜਾਂਦੀ ਹੈ ਵੀ ਹੁਣ ਇਹ ਤੇ ਕਾਰਵਾਈ ਨਹੀਂ, ਸਮਝ ਲਓ ਕੂੜੇ 'ਚ ਸਿੱਟਤੀ। ਇਹੀ ਸਿੱਟ ਸਾਡੇ ਜੋੜਾਂ 'ਚ ਬੈਠੀ ਹੋਈ ਹੈ, 8 ਮਹੀਨੇ ਤੋਂ ਬੈਠੀ ਹੋਈ ਹੈ। ਉੱਥੇ ਬੈਠੇ ਗਾਲਾਂ ਕੱਢੀ ਜਾਂਦੇ ਆ ਜਾਂ ਇੱਕ ਵੀਡੀਓ ਜਾਰੀ ਕਰਾ ਦਿੰਦੇ ਜੀ ਅਸੀਂ ਤਾਂ ਕੰਮ ਕਰ ਰਹੇ ਹਾਂ ਜੀ ਸਿੱਟ ਤੇ। ਕਿਹੜਾ ਕੰਮ ਕਰ ਰਹੇ ਹੋ ਸਾਨੂੰ ਪਤਾ ਨਹੀਂ ਲੱਗ ਰਿਹਾ। ਆਹ ਕੰਮ ਕਰ ਰਹੇ ਹੋ ਵੀ ਗਾਮੇ ਦੇ ਖਿਲਾਫ ਲੱਭੋ, ਕੋਈ ਮਿਲਦਾ ਇੱਧਰੋਂ ਉਧਰੋਂ ਸਬੂਤ, ਵੇਖੋ ਕਿੱਥੇ ਜਾਂਦਾ, ਕਿਹੋ ਜਿਹੇ ਦੀਆਂ ਕਿੰਨਾ ਲੋਕਾਂ ਨਾਲ ਯਾਰੀਆਂ ਨੇ, ਉਹ ਵੇਖੋ। ਉਹ ਵੇਖਣ ਤੇ ਸਿੱਟ ਜ਼ਰੂਰ ਲੱਗੀ, ਉਹਦੇ ਤੇ ਬਾਜ ਨਜ਼ਰ ਬਹੁਤ ਜ਼ਿਆਦਾ ਵੀ ਕਿਹੜਾ ਤਰੀਕਾ ਲੱਭੀਏ, ਸੁੱਖ ਨੂੰ ਫਸਾਈਏ, ਗਾਮੇ ਨੂੰ ਫਸਾਈਏ, ਜਾਂ ਸਤਲੁਜ ਕਲੱਬ ਦਾ ਹੋਰ ਕੋਈ ਮੈਂਬਰ ਸਾਡੇ ਅੜਿੱਕੇ ਆਵੇ ਤੇ ਇਹ ਉਧਰ ਨੂੰ ਹੋ ਜਾਣ, ਸਾਡਾ ਖਿਆਲ ਭੁੱਲ ਜਾਣ। ਇਹ ਇੱਧਰ ਤਾਂ ਬਾਜ ਲੱਗੀ ਹੈ ਤੇ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਨਹੀਂ ਮੰਨਣੀਆਂ।
ਤਾਂ ਬਿਲਕੁਲ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਸੰਘਰਸ਼ ਵਿੱਢਿਆ ਗਿਆ, ਬਾਜ਼ਾਰਾਂ 'ਚੋਂ ਜਲੂਸ ਤੱਕ ਵੀ ਕੱਢਿਆ ਗਿਆ, ਪੁਲਿਸ ਉਦੋਂ ਆ ਕੇ ਬੈਠੀ ਵੀ, ਟੇਬਲ ਟਾਕ ਕਰਨ ਦੀ ਕੋਸ਼ਿਸ਼ ਵੀ ਕੀਤੀ ਵੀ ਜਲੂਸ ਨਾ ਕੱਢੋ, ਅਸੀਂ ਹੱਲ ਕਰ ਦਿੰਨੇ ਆ, ਪਰ ਅੱਜ ਕਈ ਦਿਨ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕੀਤਾ ਗਿਆ। ਪਰ ਹੁਣ ਗੱਲ ਅੱਗੇ ਜਾਂਦੀ ਨਜ਼ਰ ਆ ਰਹੀ ਹੈ ਕਿ ਹੁਣ 2025 ਸਾਲ ਤਾਂ ਚੜ੍ਹੇਗਾ, ਸ਼ਾਇਦ ਪਹਿਲਾ ਸੰਘਰਸ਼ 2025 ਦਾ ਹੀ ਪੱਤਰਕਾਰਾਂ ਦੀ ਝੋਲੀ ਪਏਗਾ, ਜਾਣੀ ਕਿ ਪੱਤਰਕਾਰ ਹੀ 2025 ਦੇ ਨਵੇਂ ਸਾਲ ਦੇ ਪਹਿਲੇ ਹਫਤੇ ਸੰਘਰਸ਼ ਵਿੱਢਣਗੇ। ਔਰ ਜਿੱਥੋਂ ਤੱਕ ਲੱਗਦਾ ਹੈ ਕਿ ਜਿਵੇਂ ਲੋਕਾਂ ਦੀਆਂ ਫੋਨ ਕਾਲਸ ਆ ਰਹੀਆਂ ਨੇ ਪਹਿਲੇ ਜਲੂਸ ਤੋਂ ਬਾਅਦ, ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਫਿਰੋਜ਼ਪੁਰ ਪੂਰਾ ਬਾਜ਼ਾਰਾਂ ਦੇ ਲੋਕ ਬੰਦ ਕਰਕੇ ਸ਼ਾਇਦ ਪੱਤਰਕਾਰਾਂ ਦੇ ਨਾਲ ਇਸ ਜਲੂਸ ਦੇ ਵਿੱਚ ਸ਼ਾਮਲ ਹੋਣਗੇ। ਇੱਥੋਂ ਤੱਕ ਵੀ ਸੋਰਸਸ ਦੱਸਦੇ ਆ, ਇੱਥੋਂ ਤੱਕ ਵੀ ਫੋਨ ਕਾਲਸ ਆਈਆਂ ਨੇ ਕਿ ਕੁਝ ਪੁਲਿਸ ਮੁਲਾਜ਼ਮ ਵੀ ਇਸ ਜਲੂਸ ਦੇ ਵਿੱਚ ਸ਼ਾਮਲ ਹੋਣਗੇ। ਹੋ ਸਕਦਾ ਹੈ ਕਿ ਉਹ ਇਸ ਜਲੂਸ ਦੇ ਵਿੱਚ ਸ਼ਾਮਲ ਹੋ ਕੇ ਵੱਡੇ ਅਫਸਰਾਂ ਤੋਂ ਦੁਖੀ ਹੋ ਕੇ ਆਪਣੀ ਨੌਕਰੀ ਤੋਂ ਰਿਜ਼ਾਈਨ ਵੀ ਦੇ ਦੇਣ। ਇੱਥੋਂ ਤੱਕ ਵੀ ਜਿਹੜੀਆਂ ਗੱਲਾਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨਜ਼ਰ ਆ ਰਹੀਆਂ ਨੇ, ਪਰ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਹਜੇ ਤੱਕ ਕੁਝ ਵੀ ਨਹੀਂ ਦਿਖਦਾ ਨਜ਼ਰ ਆ ਰਿਹਾ। ਦੇਖਦੇ ਹਾਂ ਕੀ ਕੁਝ ਹੁੰਦਾ ਇਸ ਤੋਂ ਬਾਅਦ, ਜਾਂ ਫਿਰ ਪਰਨਾਲਾ ਉੱਥੇ ਦਾ ਉੱਥੇ ਹੀ ਅਟਕਿਆ ਰਹਿੰਦਾ।